ਚੋਣ ਕਮਿਸ਼ਨ ਵੱਲੋਂ ਤਰਨਤਾਰਨ ਦੀ ਜਿਮਨੀ ਚੋਣਾਂ ਵਿੱਚ ਇੱਕ ਵੱਡਾ ਫੈਸਲਾ ਲੈਂਦੇ ਹੋਏ ਇੱਕ ਨਿਰਦੇਸ਼ ਜਾਰੀ ਕੀਤਾ, ਜਿਹਦੇ 'ਚ ਤਰਨਤਾਰਨ ਦੀ SSP doctor Ravjot Grewal ਨੂੰ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ। ਉਹਨਾਂ ਦੀ ਜਗ੍ਹਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਉਹ ਜਿਹੜੇ ਨੇ, ਉਹਨਾਂ ਨੂੰ ਜਲਦ ਚਾਰਜ ਸੰਭਾਲਣ ਵਾਸਤੇ ਕਿਹਾ। ਐਡੀਸ਼ਨਲ ਚਾਰਜ ਸੰਭਾਲਣਗੇ ਗੁਰਪ੍ਰੀਤ ਸਿੰਘ ਭੁੱਲਰ ਤਰਨਤਾਰਨ ਦੇ SSP ਵਜੋਂ। ਫਿਲਹਾਲ ਇੱਕ ਵੱਡਾ ਨਿਰਦੇਸ਼ ਜਾਰੀ ਕੀਤਾ ਚੋਣ ਕਮਿਸ਼ਨ ਵੱਲੋਂ, ਜਿਨ੍ਹਾਂ 'ਚ ਡਾਕਟਰ Ravjot Grewal ਜਿਹੜੇ ਇੱਥੋਂ ਦੇ SSP ਹੈ, ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ, ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ ਕਿ ਡਾਕਟਰ Ravjot Grewal ਨੇ, ਉਹਨਾਂ ਤੇ ਆਰੋਪ ਲੱਗ ਰਹੇ ਸੀ ਕਿ ਉਹ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੀ ਜਿਹੜੇ ਵੱਲੋਂ ਸ਼ਿਕਾਇਤਾਂ ਸੀ ਕਿ ਉਹ ਵਿਰੋਧੀਆਂ ਦੀ ਮਦਦ ਕਰ ਰਹੇ ਨੇ ਤੇ ਉਹਨਾਂ ਦੇ ਕਈ ਸਮਰਥਕ ਜਿਹੜੇ ਨੇ ਉਹ ਪੁਲਿਸ ਵੱਲੋਂ ਚੁੱਕੇ ਜਾ ਰਹੇ ਨੇ। ਦੱਸਣਾ ਚਾਹਾਂਗਾ ਕਿ akali dal ਵੱਲੋਂ ਜਿਹੜਾ ਕੱਲ ਧਰਨਾ ਲਗਾਇਆ ਗਿਆ ਸੀ ਸ਼੍ਰੋਮਣੀ akali dal ਵੱਲੋਂ, ਜਿਹਦੇ 'ਚ ਸੁਖਬੀਰ ਸਿੰਘ ਬਾਦਲ ਪੁੱਜੇ ਸੀ, ਡਾਕਟਰ ਦਲਜੀਤ ਚੀਮਾ ਪੁੱਜੇ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਇੱਕ ਪਾਰਸ਼ਦ, ਦੋ ਸਰਪੰਚ, ਇੱਕ ਸਾਬਕਾ ਸਰਪੰਚ ਨੂੰ ਪੁਲਿਸ ਵੱਲੋਂ ਜਿਹੜਾ ਰਾਤੋਂ ਰਾਤ ਦਿਨ ਵੇਲੇ ਤੜਕੇ ਚੁੱਕ ਲਿੱਤਾ ਗਿਆ। ਇਸ ਤਰ੍ਹਾਂ ਦੀ ਜਿਹੜੀ ਕਈ ਸ਼ਿਕਾਇਤਾਂ ਜਿਹੜੀਆਂ ਨੇ ਚੋਣ ਕਮਿਸ਼ਨ ਕੋਲ ਪੁੱਜ ਰਹੀਆਂ ਸੀ, ਜਿਸ ਤੋਂ ਬਾਅਦ ਇਹ ਐਕਸ਼ਨ ਲੈਂਦੇ ਹੋਏ ਚੋਣ ਕਮਿਸ਼ਨ ਨੇ ਡਾਕਟਰ Ravjot Grewal ਜਿਹੜੇ ਇੱਥੋਂ ਦੇ SSP ਸੀ, ਉਹਨਾਂ ਨੂੰ ਮੁਅੱਤਲ ਕੀਤਾ ਹੈ। ਇਸ ਤੋਂ ਪਹਿਲੇ ਵੀ ਇੱਕ ਵੱਡਾ ਜਿਹੜਾ ਐਕਸ਼ਨ ਲਿੱਤਾ ਗਿਆ ਸੀ, ਜਿਹਦੇ 'ਚ ਦੋ DSP ਜਿਹੜੇ ਨੇ ਉਹਨਾਂ ਦਾ ਤਬਾਦਲਾ ਕੀਤਾ ਗਿਆ ਸੀ, ਇੱਕ SHO ਦਾ ਤਬਾਦਲਾ ਕੀਤਾ ਗਿਆ ਸੀ, ਉਹ ਵੀ ਇਸ ਤਰ੍ਹਾਂ ਦੀ ਸ਼ਿਕਾਇਤਾਂ ਵੀ ਤੋਂ ਬਾਅਦ ਹੋਇਆ ਸੀ। ਫਿਲਹਾਲ ਚੋਣ ਕਮਿਸ਼ਨ ਦਾ ਐਕਸ਼ਨ ਦੇਖਣ ਨੂੰ ਮਿਲਿਆ, ਡਾਕਟਰ Ravjot Grewal ਜਿਹੜੇ ਨੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਤਰਨਤਾਰਨ ਜਿਮਨੀ ਚੋਣਾਂ ਹੋਣੀਆਂ ਨੇ, 11 ਤਰੀਕ ਨੂੰ ਚੋਣਾਂ ਹੋਣਗੀਆਂ ਤੇ ਉਸ ਨੂੰ ਲੈ ਕੇ ਜਿਹੜੀ ਹੈ 9 ਤਰੀਕ ਸ਼ਾਮੀ 6 ਵਜੇ ਜਿਹੜੇ ਨੇ ਕਈ ਪਾਬੰਦੀਆਂ ਲੱਗ ਜਾਣਗੀਆਂ। 9 ਤਰੀਕ ਨੂੰ ਸ਼ਾਮੀ 6 ਵਜੇ ਤੋਂ ਬਾਅਦ ਜਿਹੜੀ ਹੈ ਕਿਸੇ ਤਰ੍ਹਾਂ ਦਾ ਵਾ ਜਿਹੜਾ ਚੋਣ ਪ੍ਰਚਾਰ ਬੰਦ ਹੋ ਜਾਏਗਾ, ਸਿਰਫ ਡੋਰ ਟੂ ਡੋਰ ਕੈਂਡੀਡੇਟ ਪ੍ਰਚਾਰ ਕਰ ਸਕਦੇ ਨੇ। 11 ਨੂੰ ਵੋਟਾਂ ਪੈਣਗੀਆਂ ਤੇ 14 ਨਵੰਬਰ ਨੂੰ ਰਿਜ਼ਲਟ ਆਏਗਾ। ਤਰਨਤਾਰਨ ਤੋਂ ਮਨੀਸ਼ ਸ਼ਰਮਾ, Punjab Tak।